ਹਾਂਜੀ, ਸਤਿ ਸ਼੍ਰੀ ਅਕਾਲ ਵੀਰੋ। ਸਭ ਤੋਂ ਪਹਿਲਾਂ ਤਾਂ ਆਪਣਾ ਚੈਨਲ ਜੱਟਾਂ ਦੇ ਜਹਾਜ਼ Subscribe ਕਰ ਦਿਓ ਤੇ ਨਾਲ ਹੀ ਘੰਟੀ ਦੇ ਬਟਨ ਤੇ ਕਲਿੱਕ ਕਰ ਦਿਓ ਤਾਂ ਕਿ ਆਉਣ ਵਾਲੀ ਵੀਡੀਓਜ਼ ਤੁਹਾਡੇ ਕੋਲ ਪਹੁੰਚਦੀਆਂ ਰਹਿਣ ਤੇ ਜੁੜੇ ਰਹੋ ਆਪਣੇ ਚੈਨਲ ਜੱਟਾਂ ਦੇ ਜਹਾਜ਼ ਦੇ ਨਾਲ। ਧੰਨਵਾਦ। ਹਾਂਜੀ, ਸਤਿ ਸ਼੍ਰੀ ਅਕਾਲ ਵੀਰੋ, ਸਵਾਗਤ ਹੈ ਤੁਹਾਡੇ ਆਪਣੇ ਚੈਨਲ ਜੱਟਾਂ ਦੇ ਜਹਾਜ ਦੇ ਵਿੱਚ। ਸੋ ਸਭ ਤੋਂ ਪਹਿਲਾਂ ਤਾਂ ਵੀਰੇ ਆਪਣਾ Helpline ਨੰਬਰ ਕਰ ਲਓ ਨੋਟ, ਆ ਨੀਚੇ ਸਕਰੀਨ ਤੇ ਸ਼ੋ ਹੋ ਰਿਹਾ। ਜੇ ਕਿਸੇ ਮੇਰੇ ਵੀਰ ਨੇ ਕੋਈ ਖੇਤੀ ਵਾਲਾ ਸੰਦ, ਹਲ, ਤਵੀਆਂ, ਟਰੈਕਟਰ, ਟਰਾਲੀ ਜਾਂ ਕੋਈ ਮਸ਼ੀਨਰੀ ਵੀਰੇ ਸੇਲ ਕਰਨੀ ਹੈ ਤਾਂ ਉਸ ਦੀਆਂ ਪੰਜ ਸੱਤ ਫੋਟੋਆਂ, ਨਾਲ ਹੀ ਉਹਦੀ ਲੋੜੀਂਦੀ ਜਾਣਕਾਰੀ ਆਪਣੇ ਇਸ ਨੰਬਰ ਤੇ WhatsApp ਕਰ ਦਿਓ। ਆਪਾਂ ਤੁਹਾਡੀ ਐਡ ਆਪਣੇ ਚੈਨਲ ਜੱਟਾਂ ਦੇ ਜਹਾਜ ਤੇ ਕਰ ਦੇਵਾਂਗੇ। Thank you ਵੀਰੇ। ਸੋ ਵੀਰੇ, ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਛੇ ਚੀਜ਼ਾਂ ਨੇ ਸੇਲ ਲਈ ਆਪਣੇ ਕੋਲ। ਅਰਜੁਨ ਪੰਜ ਸੌ ਪਚਵੰਜਾ ਟਰੈਕਟਰ ਹੈ, ਜੌਂਡੀਅਰ ਪੰਜਾਹ ਪੰਜਾਹ ਈ ਟਰੈਕਟਰ ਹੈ, ਦਿੜਬੇ ਦਾ ਤੂੜੀ ਵਾਲਾ ਰੀਪਰ ਹੈ, Ritz ਗੱਡੀ ਹੈ, Discover ਮੋਟਰਸਾਈਕਲ ਹੈ ਤੇ ਤੇਰਾਂ ਫੁੱਟੀ ਟਰਾਲੀ ਹੈ। ਸੋ ਸਭ ਤੋਂ ਪਹਿਲਾਂ ਤਾਂ ਆਪਾਂ ਗੱਲ ਕਰਨ ਲੱਗੇ ਹਾਂ ਅਰਜੁਨ Ultra ਪੰਜ ਸੌ ਪਚਵੰਜਾ ਟਰੈਕਟਰ ਬਾਰੇ। ਟਰੈਕਟਰ ਵੀਰੇ ਦੋ ਹਜ਼ਾਰ ਸਤਾਰਾਂ ਮਾਡਲ ਹੈ। ਟਰੈਕਟਰ ਦੇ ਜਿਹੜੇ ਟਾਇਰ ਨੇ ਅੱਸੀ ਪੈਸੇ ਟਾਇਰ ਨੇ ਐਮ ਆਰ ਐਫ ਦੇ, ਚੌਦਾਂ ਵਾਲੇ ਟਾਇਰ ਨੇ, ਬਿਲਕੁਲ ਸ਼ੋਰੂਮ ਕੰਡੀਸ਼ਨ ਦੇ ਵਿੱਚ ਹੈ। ਬਾਡੀ ਚਾਸੀ ਲੈਂਕਾਂ ਦਾ ਰੰਗ ਸਾਰਾ ਨਾਲ ਦਾ ਓਰੀਜਨਲ ਰੰਗ ਹੈ ਵੀਰੇ, ਕੋਈ ਸਕ੍ਰੈਚ ਤੱਕ ਨਹੀਂ ਟਰੈਕਟਰ ਤੇ, ਇੱਕਦਮ ਸ਼ੋਰੂਮ ਕੰਡੀਸ਼ਨ ਦੇ ਵਿੱਚ ਨਵਾਂ ਟਰੈਕਟਰ ਹੈ। Double clutch, reverse P T O, power steering, power brake, side gear, ਬਿਲਕੁਲ ਸ਼ੋਰੂਮ ਕੰਡੀਸ਼ਨ ਦੇ ਵਿੱਚ ਟਰੈਕਟਰ ਹੈ, ਕਿਤੇ ਸਕ੍ਰੈਚ ਤੱਕ ਨਹੀਂ ਲੱਗਿਆ ਹੋਇਆ। ਇੰਜਨ ਪੰਪ ਗੇਅਰ ਬਿਲਕੁਲ ਏ ਕਲਾਸ ਕੰਡੀਸ਼ਨ ਦੇ ਵਿੱਚ ਹੈ। ਅੱਠ ਸੌ ਘੰਟੇ ਚੱਲਿਆ ਹੋਇਆ ਟਰੈਕਟਰ ਹੈ, ਸਿਰਫ ਅੱਠ ਸੌ ਘੰਟੇ ਚੱਲਿਆ ਵੀਰੇ, ਇੱਕਦਮ ਸ਼ੋਰੂਮ ਕੰਡੀਸ਼ਨ ਦੇ ਵਿੱਚ ਚੱਲਦਾ ਹੈ। ਮਾਲਕ ਵੀਰਾਂ ਵੱਲੋਂ ਫੁੱਲ ਗਾਰੰਟੀ ਹੈ। ਬਾਹ ਕੇ ਚਲਾ ਕੇ ਚੈੱਕ ਕਰਕੇ ਟਰੈਕਟਰ ਤੁਸੀਂ ਖਰੀਦ ਸਕਦੇ ਹੋ, ਕੋਈ ਕਮੀ ਪੇਸ਼ੀ ਨਹੀਂ ਟਰੈਕਟਰ ਦੇ ਵਿੱਚ। ਏਰੀਆ ਵੀਰੇ ਮਹਿਤਾ ਪਿੰਡ ਹੈ ਵੀਰਾਂ ਦਾ, ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ, ਉੱਥੇ ਟਰੈਕਟਰ ਖੜਾ ਹੈ। ਟਰੈਕਟਰ ਦੀ ਕੀਮਤ ਰੱਖੀ ਗਈ ਹੈ ਜਿਹੜੀ ਪੰਜ ਲੱਖ ਦੇ ਦਸ ਹਜ਼ਾਰ ਰੁਪਇਆ, ਬਾਕੀ ਹਲਕਾ ਫੁਲਕਾ ਮੌਕੇ ਤੇ ਲੈਸ ਹੋ ਜਾਊਗਾ। ਨੰਬਰ ਮਾਲਕ ਵੀਰ ਦਾ ਨੀਚੇ ਸਕਰੀਨ ਤੇ ਸ਼ੋਅ ਹੋ ਰਿਹਾ ਹੈ, ਇਸ ਨੰਬਰ ਤੇ ਕਾਲ ਕਰਕੇ ਟਰੈਕਟਰ ਤੁਸੀਂ ਖਰੀਦ ਸਕਦੇ ਹੋ। ਬਿਲਕੁਲ ਸ਼ੋਰੂਮ ਕੰਡੀਸ਼ਨ ਦੇ ਵਿੱਚ ਟਰੈਕਟਰ ਹੈ ਵੀਰੇ। ਨਾਲ ਹੀ ਟਰੈਕਟਰ ਖਰੀਦਣ ਵੇਲੇ ਡਾਕੂਮੈਂਟਸ ਦੀ ਵੈਰੀਫਿਕੇਸ਼ਨ ਜ਼ਰੂਰ ਕਰੋ ਤਾਂ ਕਿ ਕਿਸੇ ਮੇਰੇ ਵੀਰ ਨੂੰ ਕੋਈ ਦਿੱਕਤ ਨਾ ਆਵੇ। Thank you ਵੀਰੇ। ਹਾਂਜੀ ਵੀਰੇ, ਆਪਾਂ ਤੁਹਾਨੂੰ ਜੌਂਡੀਅਰ ਟਰੈਕਟਰ ਦਿਖਾ ਰਹੇ ਹਾਂ। ਜੌਂਡੀਅਰ ਪੰਜਾਹ ਪੰਜਾਹ ਈ ਟਰੈਕਟਰ ਹੈ ਵੀਰੇ, ਦੋ ਹਜ਼ਾਰ ਪੰਦਰਾਂ ਮਾਡਲ। ਟਰੈਕਟਰ ਦੇ ਜਿਹੜੇ ਟਾਇਰ ਨੇ ਸੱਤਰ ਪੈਸੇ ਟਾਇਰ ਨੇ ਜੇਕੇ ਕੰਪਨੀ ਦੇ, ਸੋਲਾਂ ਵਾਲੇ ਟਾਇਰ ਨੇ, ਬਿਲਕੁਲ ਏ ਕਲਾਸ ਕੰਡੀਸ਼ਨ ਦੇ ਵਿੱਚ। ਟਰੈਕਟਰ ਦਾ ਵੀਰੇ ਰੰਗ ਪੇਂਟ, ਬਾਡੀ ਚਾਸੀ ਲਿੰਕਾਂ ਦਾ ਸਾਰਾ ਨਾਲ ਦਾ ਓਰੀਜਨਲ ਰੰਗ ਪੇਂਟ ਹੈ, ਕਿਤੇ ਕੋਈ ਸਕ੍ਰੈਚ ਤੱਕ ਨਹੀਂ ਟਰੈਕਟਰ ਦੇ, ਇੱਕਦਮ ਸ਼ੋਰੂਮ ਕੰਡੀਸ਼ਨ ਦੇ ਵਿੱਚ ਹੈ। ਕੋਈ ਕਿਤੋਂ ਪੇਂਟ ਲਿਆ ਨਹੀਂ, ਕਿਤੋਂ ਦੁਬਾਰਾ ਨਹੀਂ ਹੋਇਆ, ਇੱਕਦਮ ਵਧੀਆ ਏ ਕਲਾਸ ਕੰਡੀਸ਼ਨ ਦੇ ਵਿੱਚ ਰੰਗ ਪੇਂਟ ਪਿਆ, ਸਾਰਾ ਓਰੀਜਨਲ ਟਰੈਕਟਰ ਹੈ। ਓਰੀਜਨਲ ਪਾਰਟਸ ਨੇ ਵੀਰੇ, ਕੋਈ ਟੁੱਟ ਭੱਜ ਨਹੀਂ, ਕੋਈ ਡੈਂਟ ਨਹੀਂ, ਕੋਈ ਕਿਤੇ ਲੱਗਿਆ ਫੱਗਿਆ ਨਹੀਂ, ਬਿਲਕੁਲ ਏ ਕਲਾਸ ਕੰਡੀਸ਼ਨ ਹੈ।
ਇੰਜਨ, ਪੰਪ, ਗੇਅਰ ਬਿਲਕੁਲ ਓਕੇ ਕੰਡੀਸ਼ਨ ਦੇ ਵਿੱਚ ਹੈ। ਮਾਲਕ ਵੀਰਾਂ ਵੱਲੋਂ ਫੁੱਲ ਗਾਰੰਟੀ ਹੈ ਵੀਰੇ। ਟਰੈਕਟਰ ਤੁਸੀਂ ਬਾਹ ਕੇ, ਚਲਾ ਕੇ, ਚੈੱਕ ਕਰਕੇ ਖਰੀਦ ਸਕਦੇ ਹੋ, ਕੋਈ ਕਮੀ ਪੇਸ਼ੀ ਨਹੀਂ। ਪੰਜਾਬ ਨੰਬਰ ਟਰੈਕਟਰ ਹੈ, ਪਹਿਲੇ ਮਾਲਕ ਕੋਲ ਹੀ ਟਰੈਕਟਰ ਹੈ। ਕੋਈ ਵੀਰੇ ਚਲਾਈ ਦੇ ਵਿੱਚ ਕਮੀ ਨਹੀਂ, ਬਿਲਕੁਲ ਸ਼ੁੱਧ ਟਰੈਕਟਰ ਚੱਲਦਾ ਹੈ। ਏਰੀਆ ਵੀਰੇ ਗੁਰਦਾਸਪੁਰ ਏਰੀਆ ਵੀਰਾਂ ਦਾ। ਟਰੈਕਟਰ ਦੀ ਜਿਹੜੀ ਕੀਮਤ ਰੱਖੀ ਗਈ ਹੈ, ਚਾਰ ਲੱਖ ਤੇ ਸੱਠ ਹਜ਼ਾਰ ਰੁਪਏ ਕੀਮਤ ਹੈ। ਬਾਕੀ ਨੰਬਰ ਮਾਲਕ ਵੀਰ ਦਾ ਨੀਚੇ ਸਕਰੀਨ ਤੇ ਸ਼ੋ ਹੋ ਰਿਹਾ, ਇਸ ਨੰਬਰ ਤੇ ਕਾਲ ਕਰਕੇ ਟਰੈਕਟਰ ਤੁਸੀਂ ਖਰੀਦ ਸਕਦੇ ਹੋ। ਬਿਲਕੁਲ ਏ ਕਲਾਸ ਕੰਡੀਸ਼ਨ ਦੇ ਵਿੱਚ ਟਰੈਕਟਰ ਹੈ ਵੀਰੇ। ਨਾਲ ਹੀ ਟਰੈਕਟਰ ਖਰੀਦਣ ਵੇਲੇ ਡਾਕੂਮੈਂਟਸ ਦੀ ਵੈਰੀਫਿਕੇਸ਼ਨ ਜ਼ਰੂਰ ਕਰੋ ਤਾਂ ਕਿ ਕਿਸੇ ਮੇਰੇ ਵੀਰ ਨੂੰ ਕੋਈ ਦਿੱਕਤ ਨਾ ਆਵੇ। Thank you ਵੀਰੇ। ਹਾਂਜੀ ਵੀਰੇ, ਆਪਾਂ ਤੁਹਾਨੂੰ ਮੋਟਰਸਾਈਕਲ ਦਿਖਾ ਰਹੇ ਹਾਂ। Discover ਸੌ ਸੀਸੀ ਮੋਟਰਸਾਈਕਲ ਹੈ ਵੀਰੇ, ਚਾਰ ਬਾਲ ਵਾਲਾ, ਬਿਲਕੁਲ ਓਕੇ ਕੰਡੀਸ਼ਨ ਦੇ ਵਿੱਚ ਹੈ। ਸਾਰਾ ਓਰੀਜਨਲ ਮੋਟਰਸਾਈਕਲ ਹੈ, ਓਰੀਜਨਲ ਪਾਰਟਸ ਨੇ ਸਾਰੇ, ਕੋਈ ਚੇਂਜ ਨਹੀਂ ਹੋਇਆ, ਕੋਈ ਟੁੱਟ ਭੱਜ ਨਹੀਂ, ਕੋਈ ਐਕਸੀਡੈਂਟ ਨਹੀਂ ਵੀਰੇ, ਕੋਈ ਡੈਂਟ ਨਹੀਂ। ਬਿਲਕੁਲ ਏ ਕਲਾਸ ਕੰਡੀਸ਼ਨ ਦੇ ਵਿੱਚ, ਸ਼ੋਰੂਮ ਕੰਡੀਸ਼ਨ ਦੇ ਵਿੱਚ ਰੰਗ ਪੇਂਟ ਹੈ, ਕਿਤੇ ਕੋਈ ਸਕ੍ਰੈਚ ਨਹੀਂ, ਬਿਲਕੁਲ ਵਧੀਆ ਕੰਡੀਸ਼ਨ ਹੈ। ਸਾਰੇ ਓਰੀਜਨਲ ਪਾਰਟਸ ਨੇ ਵੀਰੇ, ਪੈਂਹਠ ਪੈਸੇ ਟਾਇਰ ਨੇ, ਬਿਲਕੁਲ ਸਾਫ ਸੁਥਰੇ, ਬੇਦਾਗ। ਚੈਨ ਕਵਰ ਵਗੈਰਾ ਸਭ ਓਕੇ ਕੰਡੀਸ਼ਨ ਦੇ ਵਿੱਚ ਹੈ, ਚੈਨ ਸੈੱਟ ਸਭ ਓਕੇ ਹੈ। ਸਰਵਿਸ ਵਗੈਰਾ ਵੀਰੇ, ਟੋਟਲ ਸਰਵਿਸ ਵਗੈਰਾ ਏਜੰਸੀ ਰਿਕਾਰਡ ਹੈ। ਬਿਲਕੁਲ ਵਧੀਆ ਕੰਡੀਸ਼ਨ ਦੇ ਵਿੱਚ ਮੋਟਰਸਾਈਕਲ ਹੈ। ਟੋਟਲ ਵੀਰੇ ਇੰਸ਼ੋਰੈਂਸ ਵਗੈਰਾ, ਪੇਪਰ ਵਗੈਰਾ ਸਾਰੇ ਕੰਪਲੀਟ ਨੇ, ਕੋਈ ਕਮੀ ਪੇਸ਼ੀ ਨਹੀਂ। ਟੈਸਟ ਡਰਾਈਵ ਕਰਕੇ, ਚੈੱਕ ਕਰਕੇ ਤੁਸੀਂ ਮੋਟਰਸਾਈਕਲ ਖਰੀਦ ਸਕਦੇ ਹੋ। ਬਿਲਕੁਲ ਏ ਕਲਾਸ ਕੰਡੀਸ਼ਨ ਹੈ। ਏਰੀਆ ਵੀਰੇ ਮਮਦੌੜ ਸਿਟੀ, ਜ਼ਿਲ੍ਹਾ ਫਿਰੋਜ਼ਪੁਰ, ਉੱਥੇ ਮੋਟਰਸਾਈਕਲ ਖੜਾ ਹੈ। ਮੋਟਰਸਾਈਕਲ ਦੀ ਕੀਮਤ ਰੱਖੀ ਗਈ ਹੈ ਜਿਹੜੀ ਬਾਈ ਹਜ਼ਾਰ ਰੁਪਇਆ, ਬਾਕੀ ਹਲਕਾ ਫੁਲਕਾ ਮੌਕੇ ਤੇ ਲੈਸ ਹੋ ਜਾਊਗਾ। ਨੰਬਰ ਮਾਲਕ ਵੀਰ ਦਾ ਨੀਚੇ ਸਕਰੀਨ ਤੇ ਸ਼ੋ ਹੋ ਰਿਹਾ, ਇਸ ਨੰਬਰ ਤੇ ਕਾਲ ਕਰਕੇ ਤੁਸੀਂ ਮੋਟਰਸਾਈਕਲ ਖਰੀਦ ਸਕਦੇ ਹੋ। ਨਾਲ ਹੀ ਵੀਰੇ ਮੋਟਰਸਾਈਕਲ ਖਰੀਦਣ ਵੇਲੇ ਡਾਕੂਮੈਂਟਸ ਦੀ ਵੈਰੀਫਿਕੇਸ਼ਨ ਜ਼ਰੂਰ ਕਰੋ ਤਾਂ ਕਿ ਕਿਸੇ ਮੇਰੇ ਵੀਰ ਨੂੰ ਕੋਈ ਦਿੱਕਤ ਨਾ ਆਵੇ। Thank you ਵੀਰੇ। ਹਾਂਜੀ ਵੀਰੇ, ਆਪਾਂ ਤੁਹਾਨੂੰ ਤੂੜੀ ਵਾਲਾ ਰੀਪਰ ਦਿਖਾ ਰਹੇ ਹਾਂ। ਨਾਰਥ ਐਗਰੋ ਦਾ ਬਣਿਆ ਹੋਇਆ ਰੀਪਰ ਹੈ ਵੀਰੇ, ਦਿੜਬੇ ਦਾ, ਦੋ ਹਜ਼ਾਰ ਸੋਲਾਂ ਮਾਡਲ, ਬਿਲਕੁਲ ਏ ਕਲਾਸ ਕੰਡੀਸ਼ਨ ਦੇ ਵਿੱਚ ਰੀਪਰ ਹੈ। ਸਾਰਾ ਰੰਗ ਪੇਂਟ ਨਾਲ ਦਾ ਓਰੀਜਨਲ ਰੀਪਰ ਹੈ। ਕੰਡੀਸ਼ਨ ਰੀਪਰ ਦੀ ਤੁਸੀਂ ਦੇਖ ਸਕਦੇ ਹੋ, ਬਿਲਕੁਲ ਸਾਫ਼ ਸੁਥਰੀ ਹੈ। ਕਿਤੇ ਕੋਈ ਜਰ ਨਹੀਂ ਵੀਰੇ, ਕਿਤੋਂ ਗਲਿਆ ਸੜਿਆ ਨਹੀਂ, ਕੋਈ ਟੁੱਟ ਭੱਜ ਨਹੀਂ, ਵਧੀਆ ਕੰਡੀਸ਼ਨ ਦੇ ਵਿੱਚ ਰੀਪਰ ਹੈ, ਪੂਰੀ ਓਕੇ ਕੰਡੀਸ਼ਨ ਦੇ ਵਿੱਚ ਚੱਲਦਾ ਹੈ। ਰਿਪੇਅਰ ਵਗੈਰਾ ਵੀਰੇ ਟੋਟਲ ਰਿਪੇਅਰ ਹੋਈ ਹੈ, ਸਿਰਫ ਬਲੇਡ ਚੇਂਜ ਹੋਣ ਵਾਲੇ ਨੇ, ਬਾਕੀ ਰਿਪੇਅਰ ਦੀ ਕੋਈ ਕਮੀ ਪੇਸ਼ੀ ਨਹੀਂ। ਪੱਖੇ ਵਗੈਰਾ, ਬੈਲਟਾਂ, ਬੈਰਿੰਗ ਸਭ ਓਕੇ ਕੰਡੀਸ਼ਨ ਦੇ ਵਿੱਚ ਹੈ। ਚਲਾ ਕੇ ਚੈੱਕ ਕਰਕੇ ਰੀਪਰ ਤੁਸੀਂ ਖਰੀਦ ਸਕਦੇ ਹੋ। ਮਾਲਕ ਵੀਰਾਂ ਵੱਲੋਂ ਫੁੱਲ ਗਾਰੰਟੀ ਹੈ ਵੀਰੇ। ਬਿਲਕੁਲ ਓਕੇ ਕੰਡੀਸ਼ਨ ਦੇ ਵਿੱਚ ਰੀਪਰ ਚੱਲਦਾ ਹੈ। ਪੂਰਾ ਸ਼ੁੱਧ ਰੀਪਰ ਹੈ ਵੀਰੇ, ਪੂਰੀ ਵਧੀਆ ਟੌਪ ਕਲਾਸ ਦੀ ਤੂੜੀ ਬਣਾਉਂਦਾ ਹੈ। ਏਰੀਆ ਵੀਰੇ ਬੱਧਨੀ ਕਲਾਂ ਪਿੰਡ ਹੈ ਵੀਰਾਂ ਦਾ, ਜ਼ਿਲ੍ਹਾ ਮੋਗਾ, ਉੱਥੇ ਰੀਪਰ ਖੜਾ ਹੈ। ਰੀਪਰ ਦੀ ਡਿਮਾਂਡ ਰੱਖੀ ਗਈ ਜਿਹੜੀ ਇੱਕ ਲੱਖ ਤੇ ਚਾਲੀ ਹਜ਼ਾਰ ਰੁਪਿਆ, ਬਾਕੀ ਮੌਕੇ ਤੇ ਲੈਸ ਵੀ ਹੋ ਜਾਊਗਾ। ਨੰਬਰ ਮਾਲਕ ਵੀਰ ਦਾ ਨੀਚੇ ਸਕਰੀਨ ਤੇ ਸ਼ੋ ਹੋ ਰਿਹਾ, ਇਸ ਨੰਬਰ ਤੇ ਕਾਲ ਕਰਕੇ ਰੀਪਰ ਤੁਸੀਂ ਖਰੀਦ ਸਕਦੇ ਹੋ। ਬਿਲਕੁਲ ਵਧੀਆ ਕੰਡੀਸ਼ਨ ਦੇ ਵਿੱਚ ਰੀਪਰ ਹੈ ਵੀਰੇ। Thank you. ਹਾਂਜੀ ਵੀਰੇ, ਆਪਾਂ ਤੁਹਾਨੂੰ ਗੱਡੀ ਦਿਖਾ ਰਹੇ ਹਾਂ। Ritz L D I ਗੱਡੀ ਹੈ ਵੀਰੇ, ਦੋ ਹਜ਼ਾਰ ਨੌ ਮਾਡਲ, ਬਿਲਕੁਲ ਓਕੇ ਕੰਡੀਸ਼ਨ ਦੇ ਵਿੱਚ ਗੱਡੀ ਹੈ। ਪੰਜਾਬ ਨੰਬਰ, ਟੋਟਲ ਓਰੀਜਨਲ ਗੱਡੀ ਹੈ, ਬੰਪਰ ਟੂ ਬੰਪਰ ਵੀਰੇ ਓਰੀਜਨਲ ਪੇਂਟ ਹੈ, ਹਲਕੀ ਫੁਲਕੀ ਟੱਚਿੰਗ ਹੈ, ਬਾਕੀ ਦੁਬਾਰਾ ਪੇਂਟ ਕਿਤੋਂ ਨਹੀਂ ਹੋਇਆ, ਬਿਲਕੁਲ ਓਕੇ ਕੰਡੀਸ਼ਨ ਹੈ। ਇੰਜਨ ਗੇਅਰ ਵੀਰੇ ਬਿਲਕੁਲ ਓਕੇ ਕੰਡੀਸ਼ਨ ਦੇ ਵਿੱਚ ਹੈ, ਇੱਕਦਮ ਸਿੱਕੇ ਬੰਦ, ਕੋਈ ਰਿਪੇਅਰ ਦੀ ਜ਼ਰੂਰਤ ਨਹੀਂ। ਸਰਵਿਸ ਵਗੈਰਾ ਸਭ ਏਜੰਸੀ ਰਿਕਾਰਡ ਸਰਵਿਸ ਵਗੈਰਾ ਵੀਰੇ, ਬਿਲਕੁਲ ਓਕੇ ਕੰਡੀਸ਼ਨ ਦੇ ਵਿੱਚ ਗੱਡੀ ਹੈ। ਇੰਟੀਰੀਅਰ ਦੀ ਗੱਲ ਕਰੀਏ ਵੀਰੇ, ਬਿਲਕੁਲ ਟੌਪ ਕਲਾਸ ਦੇ ਸ਼ੀਟ ਕਵਰ ਵਗੈਰਾ, ਮੈਟ ਵਗੈਰਾ, ਮਿਊਜ਼ਿਕ ਸਿਸਟਮ ਸਭ ਓਕੇ ਕੰਡੀਸ਼ਨ ਦੇ ਵਿੱਚ ਹੈ। ਏਸੀ ਹੀਟਰ ਵੀਰੇ ਬਿਲਕੁਲ ਓਕੇ ਕੰਡੀਸ਼ਨ ਦੇ ਵਿੱਚ ਹੈ। ਟਾਇਰਾਂ ਦੀ ਕੰਡੀਸ਼ਨ ਵੀਰੇ, ਦੋ ਟਾਇਰ ਬਿਲਕੁਲ ਨਵੇਂ ਨੇ, ਦੋ ਟਾਇਰ ਪਚੱਤਰ ਪੈਸੇ ਨੇ, ਬਿਲਕੁਲ ਬੇਦਾਗ ਸਾਫ ਸੁਥਰੇ। ਏਰੀਆ ਵੀਰੇ ਸਰਦੂਲਗੜ੍ਹ ਪਿੰਡ ਹੈ ਵੀਰਾਂ ਦਾ, ਜ਼ਿਲ੍ਹਾ ਮਾਨਸਾ, ਉੱਥੇ ਇਹ ਗੱਡੀ ਖੜੀ ਹੈ। ਗੱਡੀ ਦੀ ਕੀਮਤ ਰੱਖੀ ਗਈ ਹੈ ਜਿਹੜੀ ਦੋ ਲੱਖ ਤੇ ਪੰਦਰਾਂ ਹਜ਼ਾਰ ਰੁਪਇਆ, ਬਾਕੀ ਹਲਕਾ ਫੁਲਕਾ ਮੌਕੇ ਤੇ ਲੈਸ ਵੀ ਹੋ ਜਾਊਗਾ। ਨੰਬਰ ਮਾਲਕ ਵੀਰ ਦਾ ਨੀਚੇ ਸਕਰੀਨ ਤੇ ਸ਼ੋ ਹੋ ਰਿਹਾ ਹੈ, ਇਸ ਨੰਬਰ ਤੇ ਕਾਲ ਕਰਕੇ ਗੱਡੀ ਤੁਸੀਂ ਖਰੀਦ ਸਕਦੇ ਹੋ। ਬਿਲਕੁਲ ਏ ਕਲਾਸ ਕੰਡੀਸ਼ਨ ਦੇ ਵਿੱਚ ਗੱਡੀ ਹੈ ਵੀਰੇ। ਸੋ ਨਾਲ ਹੀ ਗੱਡੀ ਖਰੀਦਣ ਵੇਲੇ ਡਾਕੂਮੈਂਟਸ ਦੀ ਵੈਰੀਫਿਕੇਸ਼ਨ ਜ਼ਰੂਰ ਕਰੋ ਤਾਂ ਕਿ ਕਿਸੇ ਮੇਰੇ ਵੀਰ ਨੂੰ ਕੋਈ ਦਿੱਕਤ ਨਾ ਆਵੇ। Thank you very much ਵੀਰੇ। ਹਾਂਜੀ ਵੀਰੇ, ਆਪਾਂ ਤੁਹਾਨੂੰ ਟਰਾਲੀ ਦਿਖਾ ਰਹੇ ਹਾਂ, ਦੋ ਹਜ਼ਾਰ ਗਿਆਰਾਂ ਮਾਡਲ ਟਰਾਲੀ ਹੈ ਵੀਰੇ, ਤੇਰਾਂ ਬਾਈ ਸਾਢੇ ਛੇ ਫੁੱਟੀ, ਬਿਲਕੁਲ ਏ ਕਲਾਸ ਕੰਡੀਸ਼ਨ ਦੇ ਵਿੱਚ ਟਰਾਲੀ ਹੈ ਵੀਰੇ। ਬਾਡੀ ਚਾਸੀ ਦਾ ਪੇਂਟ ਸਾਰਾ ਓਰੀਜਨਲ ਪੇਂਟ ਹੈ, ਬਾਕੀ ਕੰਡੀਸ਼ਨ ਤੁਸੀਂ ਟਰਾਲੀ ਦੀ ਦੇਖ ਸਕਦੇ ਹੋ, ਬਿਲਕੁਲ ਸਾਫ਼ ਸੁਥਰੀ ਹੈ। ਬਾਡੀ ਚਾਸੀ ਵੀਰੇ ਬਿਲਕੁਲ ਏ ਕਲਾਸ ਕੰਡੀਸ਼ਨ ਦੇ ਵਿੱਚ ਹੈ, ਕਿਤੇ ਕੋਈ ਜਰ ਨਹੀਂ, ਕਿਤੇ ਟੁੱਟ ਭੱਜ ਨਹੀਂ, ਕੋਈ ਮੋਰੀ ਨਹੀਂ ਵੀਰੇ, ਕਿਤੋਂ ਗਲੀ ਸੜੀ ਨਹੀਂ, ਬਿਲਕੁਲ ਸਾਫ਼ ਸੁਥਰੀ ਕੰਡੀਸ਼ਨ ਦੇ ਵਿੱਚ ਬਾਡੀ ਚਾਸੀ ਹੈ। ਟਰਾਲੀ ਵੀਰੇ ਡਬਲ ਟਾਇਰੀ ਟਰਾਲੀ ਹੈ, ਪਚਵੰਜਾ ਪੈਸੇ ਟਾਇਰ ਨੇ, ਬਿਲਕੁਲ ਸਾਫ਼ ਸੁਥਰੇ ਬੇਦਾਗ ਕੰਡੀਸ਼ਨ ਦੇ ਵਿੱਚ, ਪੂਰੇ ਹੈਵੀ ਗਾਡਰ ਲੱਗੇ ਹੋਏ ਨੇ ਵੀਰੇ, ਪੂਰੀ ਵਧੀਆ ਕੁਆਲਿਟੀ ਦੀ ਟਰਾਲੀ ਹੈ। ਏਰੀਆ ਵੀਰੇ ਰਾਜਪੁਰਾ ਏਰੀਆ ਵੀਰਾਂ ਦਾ। ਟਰਾਲੀ ਦੀ ਕੀਮਤ ਰੱਖੀ ਗਈ ਹੈ ਇੱਕ ਲੱਖ ਤੇ ਪੰਦਰਾਂ ਹਜ਼ਾਰ ਰੁਪਇਆ, ਬਾਕੀ ਹਲਕਾ ਫੁਲਕਾ ਮੌਕੇ ਤੇ ਲੈਸ ਹੋ ਜਾਊਗਾ। ਨੰਬਰ ਮਾਲਕ ਵੀਰ ਦਾ ਨੀਚੇ ਸਕਰੀਨ ਤੇ ਸ਼ੋ ਹੋ ਰਿਹਾ, ਇਸ ਨੰਬਰ ਤੇ ਕਾਲ ਕਰਕੇ ਟਰਾਲੀ ਤੁਸੀਂ ਖਰੀਦ ਸਕਦੇ ਹੋ। Thank you ਵੀਰੇ। ਸੋ thank you ਵੀਰੇ, ਜਿਹੜੇ ਵੀਰ ਆਪਣੇ ਚੈਨਲ ਜੱਟਾਂ ਦੇ ਜਹਾਜ ਨਾਲ ਜੁੜੇ ਹੋਏ ਨੇ, ਸਾਰੇ ਵੀਰਾਂ ਦਾ ਦਿਲੋਂ ਧੰਨਵਾਦ ਹੈ। ਤੇ ਜਿਹੜੇ ਵੀਰਾਂ ਨੇ ਹਾਲੇ ਤਾਈਂ ਆਪਣਾ ਚੈਨਲ Subscribe ਨਹੀਂ ਕੀਤਾ, ਉਹਨਾਂ ਨੂੰ ਰਿਕੁਐਸਟ ਹੈ ਵੀ ਆਪਣਾ ਚੈਨਲ ਜਰੂਰ Subscribe ਕਰ ਲਓ, ਨਾਲ ਹੀ ਘੰਟੀ ਦੇ ਬਟਨ ਤੇ ਕਲਿੱਕ ਜਰੂਰ ਕਰਨਾ ਵੀਰੇ, ਤਾਂ ਕਿ ਆਉਣ ਵਾਲੀ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਸੋ ਉਮੀਦ ਕਰਦੇ ਹਾਂ ਤੁਹਾਨੂੰ ਵੀਡੀਓ ਪਸੰਦ ਆਈ ਹੋਵੇਗੀ। ਵੀਡੀਓ ਨੂੰ ਲਾਈਕ ਤੇ ਸ਼ੇਅਰ ਜਰੂਰ ਕਰ ਦਿਓ ਵੀਰੇ, ਨਾਲ ਹੀ ਕਮੈਂਟ ਬਾਕਸ ਦੇ ਵਿੱਚ ਆਪੋ ਆਪਦੇ ਕੀਮਤੀ ਸੁਝਾਅ ਸਾਨੂੰ ਜਰੂਰ ਦਿਓ, ਤਾਂ ਕਿ ਅਸੀਂ ਆਉਣ ਵਾਲੀ ਵੀਡੀਓ ਦੇ ਵਿੱਚ ਸੁਧਾਰ ਕਰ ਸਕੀਏ ਤੇ ਤੁਹਾਡੇ ਲਈ ਚੰਗੀ ਤੋਂ ਚੰਗੀ ਵੀਡੀਓ ਲੈ ਕੇ ਆਉਂਦੇ ਰਹੀਏ। ਸੋ ਉਮੀਦ ਕਰਦੇ ਹਾਂ। ਸੋ ਨਾਲ ਹੀ ਵੀਰੇ ਜੁੜੇ ਰਹੋ ਆਪਣੇ ਚੈਨਲ ਜੱਟਾਂ ਦੇ ਜਹਾਜ ਦੇ ਨਾਲ।